ਇਹ ਜੋ ਐਮਰਜੈਂਸੀ ਫਿਲਮ ਅੱਜ ਉਹਦੀ ਰਿਲੀਜ਼ ਕਰਨ ਦੀ ਡੇਟ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਣੀਓ ਸਰਦਾਰ ਹਜਿੰਨਾ ਸਿੰਘ ਧਾਮੀ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਚਿੱਠੀ ਪੱਤਰ ਲਿਖ ਕੇ ਅਪੀਲ ਕੀਤੀ ਗਈ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚਲਣੀ ਚਾਹੀਦੀ ਇਹ ਫਿਲਮ ਪਤਾ ਲੱਗਾ ਕਿ ਹੁਣ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ ਫਿਰ ਵੀ ਅਸੀਂ ਸ਼੍ਰੀ ਕਾਲਤਕ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਕਿਤੇ ਵੀ ਜਾ ਕੇ ਦੇਖਣਾ ਤੁਸੀਂ ਚੈੱਕ ਕਰਨਾ ਕਿ ਫਿਲਮ ਚੱਲਦੀ ਤੇ ਨਹੀਂ ਪਈ ਅਸੀਂ ਪੰਠਾਨਕੋਟ ਦੇ ਜਿੰਨੇ ਵੀ ਸਿਨੇਮਾ ਘਰ ਨੇ ਉੱਥੇ ਆ ਕੇ ਵਿਜ਼ਿਟ ਕੀਤਾ ਗੁਰਦੁਆਰਾ ਬਾਟਸਾਹ ਵੱਲੋਂ ਸਰਦਾਰ ਸਰਬਜੀਤ ਸਿੰਘ ਗਾਲੋ ਸਾਹਿਬ ਮੇਰੇ ਨਾਲ ਮੈਨੇਜਰ ਸਾਹਿਬ ਨੇ ਇਹਨਾਂ ਦੀ ਰਹਿਨਮਾਈ ਹੇਟਰ ਸੀ ਸਾਰੇ ਪਹੁੰਚੇ ਆ ਸੋ ਫਿਲਮ ਇੱਥੇ ਨਹੀਂ ਚੱਲਦੀ ਪਈ ਸਾਡੀ ਇਹ ਮੁੱਖ ਮੰਗ ਹੈ ਕਿ ਐਮਰਜੈਂਸੀ ਫਿਲਮ ਨੂੰ ਮੁਕੰਮਲ ਤਰੀਕੇ ਨਾਲ ਕਿਸੇ ਵੀ OTT ਪਲੇਟਫਾਰਮ ਤੇ ਵੀ ਇਹ ਰੀਲੀਜ਼ ਨਹੀਂ ਹੋਣੀ ਚਾਹੀਦੀ ਜੇ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲੀ ਇਹ ਨਾ ਹੋਵੇ ਕਿਸੇ OTT ਪਲੇਟਫਾਰਮ ਦੇ ਉੱਪਰ ਇਹਨੂੰ ਜਾਰੀ ਕਰ ਦਿੱਤਾ ਜਾਵੇ ਜੋ ਵੀ ਹੁੰਦਾ ਹੈ ਤਾਂ ਵੀ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਾਂਗੇ ਕਿਉਂਕਿ ਇਹਦੇ ਵਿੱਚ ਜਿਹੜਾ ਸਾਡਾ ਅਕਸ ਪੇਸ਼ ਕੀਤਾ ਗਿਆ ਉਹ ਬੇਹੱਦ ਗਲਤ ਪੇਸ਼ ਕੀਤਾ ਗਿਆ ਕਥਾ ਨੂੰ ਤੋੜ ਮੋੜ ਕੇ ਜੋ ਐਮਰਜੈਂਸੀ ਦੇ ਵਿੱਚ ਸਿੱਖਾਂ ਨੇ ਭੂਮਿਕਾ ਨਿਭਾਈ ਇੰਦਰਾ ਗਾਂਧੀ ਜੀ ਦੇ ਖਿਲਾਫ ਕਿ ਉਹਨਾਂ ਨੇ ਐਮਰਜੈਂਸੀ ਦੇ ਨਾਲ ਪੱਤਰਕਾਰਤਾ ਨੂੰ ਜੋ ਲੋਕਤੰਤਰ ਦਾ ਥੰਮ ਹੁੰਦਾ ਹੈ ਉਹਦਾ ਗਲਾ ਘੋਟਿਆ ਗਿਆ ਜਿਹੜੇ ਲੋਕ ਆਵਾਜ਼ ਚੁੱਕਦੇ ਸਨ ਚੁੱਕ ਚੁੱਕ ਕੇ ਜੇਲ੍ਹਾਂ 'ਚ ਧੱਕਿਆ ਗਿਆ ਜੀਐਨਯੂ ਦੇ ਵਿਦਿਆਰਥੀ ਜਿਹੜੇ ਸਨ ਆਪਣੇ ਹੱਕਾਂ ਵਰਤੀ ਗੱਲਬਾਤ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਲਬਾਤ ਕਰਦੇ ਸਨ ਵਿਦਿਆਰਥੀਆਂ ਤੱਕ ਨੂੰ ਜੇਲ੍ਹਾਂ ਵਿੱਚ ਛੁਟਿਆ ਗਿਆ ਇਹਦਾ ਸਾਰੇ ਦਾ ਵਿਰੋਧ ਕੀਤਾ ਸੀ ਕੇਵਲ ਤਾਂ ਕੇਵਲ ਸ਼੍ਰੋਮਣੀ ਕਾਲੀ ਦਲ ਨੇ ਜਾਂ ਸਿੱਖ ਪੰਥ ਨੇ ਸੋ ਸਾਡੀ ਸਹੀ ਗੱਲ ਲੋਕਾਂ ਤੱਕ ਪਹੁੰਚਾਓ ਨਾ ਕਿ ਸਾਡੀ ਸ਼ਬੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਸੋ ਇਸ ਕਰਕੇ ਅਸੀਂ ਆਪਣਾ ਵਿਰੋਧ ਦਰਜ ਕਰਾਇਆ ਜੀ ਅ ਜਿਹੋ ਮੂਵੀ ਸੀਗੀ ਐਮਰਜੈਂਸੀ ਜੀ ਪੀਸੀ ਬੰਦਨ ਦਾ ਵਿਰੋਧ ਜਤਾਇਆ ਗਿਆ ਆ ਮੂਵੀ ਆਪਣੇ ਸਿਟੀ ਸੈਂਟਰ ਮੋਲ ਵਿੱਚ ਨਹੀਂ ਲੱਗੀ ਇੱਥੇ ਸਾਰਾ ਮੋਲ ਸ਼ਾਂਤੀ ਮੇਂ ਤਰੀਕੇ ਨਾਲ ਹੈਗਾ ਤੇ ਨਾ ਹੀ ਕੋਈ ਆਇਆ ਹੈ ਵੀ ਇਹਨਾਂ ਨੇ ਆਰਾਮ ਨਾਲ ਇੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਤੇ ਚੱਲ ਗਏ ਕੋਈ ਵੀ ਇੱਥਾਂ ਦੀ ਅਨਸਾਵਾਮੀ ਘਟਨਾ ਇੱਥੇ ਕੋਈ ਨਹੀਂ ਵਾਪਰੀ ਸਾਰਾ ਮੋਲ ਸ਼ਾਂਤ ਸੀ ਸਰ ਦੋ ਥੀਏਟਰਾਂ ਵਿੱਚ ਵੀ ਇਹ ਮੂਵੀ ਬੰਦ ਹੈ ਹਾਂਜੀ ਹਾਂਜੀ ਦੋ ਥੀਏਟਰਾਂ ਵਿੱਚ ਇਹ ਮੂਵੀ ਬੰਦ ਹੈ ਕਿਤੇ ਵੀ ਨਹੀਂ ਚੱਲਦੀ ਇਹ ਦੋਨਾਂ ਥੀਏਟਰਾਂ ਦੇ ਵਿੱਚ